ਦੋਸਤੋ, ਜੇਕਰ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਆਪਣੇ ਘਰ ਦੀ ਛੱਤ ਤੇ ਚੜ੍ਹ ਕੇ ਚਾਰੇ ਪਾਸੇ ਨਜ਼ਰ ਮਾਰ ਕੇ ਦੱਸੋ ਕਿ ਕੀ ਦਿਖਦਾ ਏ, ਤਾਂ ਤੁਸੀਂ ਕਹੋਗੇ ਇਮਾਰਤਾਂ ਹੀ ਇਮਾਰਤਾਂ। ਅਤੇ ਜੇਕਰ ਮੈਂ ਕਹਾਂ ਕਿ ਇੱਕ ਵਾਰੀ ਹੋਰ ਨਜ਼ਰ ਮਾਰ ਕੇ ਦੇਖੋ ਤੁਹਾਨੂੰ ਕੀ ਨਜ਼ਰ ਆ ਰਿਹਾ, ਤਾਂ ਤੁਸੀਂ ਆਖੋਗੇ ਕਿ ਮੋਬਾਈਲ ਦੇ ਟਾਵਰ ਹੀ ਟਾਵਰ। ਜੀ ਹਾਂ ਦੋਸਤੋ, ਅੱਜ ਕੱਲ੍ਹ ਜੇਕਰ ਅਸੀਂ ਘਰਾਂ ਦੀ ਛੱਤਾਂ ਦੇ ਉੱਪਰ ਚੜ੍ਹ ਕੇ ਦੇਖੀਏ ਤਾਂ ਸਾਨੂੰ ਸਾਡੇ ਘਰਾਂ ਦੇ ਆਲੇ ਦੁਆਲੇ ਦਰਜਨਾਂ ਹੀ ਮੋਬਾਈਲ ਦੇ ਟਾਵਰ ਨਜ਼ਰ ਆ ਜਾਂਦੇ ਹਨ। ਅਤੇ ਅਕਸਰ ਅਸੀਂ ਲੋਕਾਂ ਨੂੰ, ਬੇਸ਼ੱਕ ਉਹਨਾਂ ਨੂੰ ਜਾਣਕਾਰੀ ਹੋਵੇ ਭਾਵੇਂ ਨਾ ਹੋਵੇ, ਇਹਨਾਂ ਮੋਬਾਈਲ ਟਾਵਰਾਂ ਦੇ ਵਿੱਚੋਂ ਨਿਕਲਣ ਵਾਲੀ ਰੇਡੀਏਸ਼ਨ ਜਾਂ ਤਰੰਗਾਂ ਦੇ ਸਾਡੀ ਸਿਹਤ ਦੇ ਉੱਪਰ ਪੈਣ ਵਾਲੇ ਬੁਰੇ ਪ੍ਰਭਾਵ ਦੇ ਬਾਰੇ ਦੇ ਵਿੱਚ ਗੱਲਬਾਤ ਕਰਦੇ ਹੋਏ ਅਕਸਰ ਅਸੀਂ ਲੋਕਾਂ ਨੂੰ ਸੁਣਦੇ ਰਹਿੰਦੇ ਹਾਂ। ਪਰੰਤੂ ਕੀ ਤੁਹਾਨੂੰ ਪਤਾ ਕਿ ਤੁਹਾਡੇ ਘਰ ਦੇ ਆਲੇ ਦੁਆਲੇ ਜਿਹੜੇ ਟਾਵਰ ਹੈ ਉਹਨਾਂ ਦੇ ਵਿੱਚੋਂ ਕਿੰਨੀ ਰੇਡੀਏਸ਼ਨ ਨਿਕਲ ਰਹੀ ਹੈ, ਕਿੰਨੀ ਖਤਰਨਾਕ ਹੈ, ਕੀ ਉਹ ਤੁਹਾਡੀ ਸਿਹਤ ਲਈ ਖਰਾਬ ਹੈ ਜਾਂ ਫਿਰ ਤੁਹਾਡੀ ਸਿਹਤ ਲਈ ਠੀਕ ਹੈ? ਤਾਂ ਫਿਰ ਅੱਜ ਆਪਾਂ ਇਸੇ ਦੇ ਉੱਪਰ ਗੱਲ ਕਰਾਂਗੇ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਤੁਹਾਡੇ ਘਰ ਦੇ ਆਲੇ ਦੁਆਲੇ ਜਿਹੜੇ ਮੋਬਾਈਲ ਟਾਵਰ ਹੈ ਉਹਨਾਂ ਦੇ ਵਿੱਚੋਂ ਨਿਕਲਣ ਵਾਲੀ ਤਰੰਗਾਂ ਦਾ ਤੁਹਾਨੂੰ ਕਿੰਨਾ ਕੁ ਨੁਕਸਾਨ ਹੋ ਰਿਹਾ ਹੈ, ਇਹ ਤੁਸੀਂ ਖੁਦ ਹੀ ਪਤਾ ਲਗਾ ਸਕਦੇ ਹੋ, ਉਹ ਵੀ ਆਪਣੇ ਮੋਬਾਈਲ ਦੇ ਨਾਲ। ਪਰੰਤੂ ਇਹ ਪਤਾ ਕਿਸ ਤਰ੍ਹਾਂ ਲਗਾਉਣਾ ਹੈ, ਇਹੀ ਮੈਂ ਅੱਜ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਿਹਾ। ਪਰੰਤੂ ਉਸ ਤੋਂ ਪਹਿਲਾਂ ਤੁਹਾਨੂੰ ਕਰਨਾ ਪਵੇਗਾ ਇੱਕ ਕੰਮ, ਉਹ ਕੰਮ ਹੈਗਾ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨ ਦਾ, ਤਾਂ ਕਿ ਵੱਧ ਤੋਂ ਵੱਧ ਲੋਕ ਇਸ ਤਰੀਕੇ ਦੇ ਨਾਲ ਪਤਾ ਕਰ ਸਕਣ। ਦੋਸਤੋ, ਮੋਬਾਈਲ ਟਾਵਰਾਂ ਦੇ ਆਸ-ਪਾਸ ਇੱਕ E M F electromagnetic field ਬਣਦਾ ਰਹਿੰਦਾ ਹੈ ਅਤੇ ਇਸ ਇਲਾਕੇ ਦੇ ਵਿੱਚ ਨਿਕਲਣ ਵਾਲੀ ਤਰੰਗਾਂ ਜੇਕਰ ਮਾਪਦੰਡ ਤੋਂ ਜ਼ਿਆਦਾ ਹੋਣ ਤਾਂ ਫਿਰ ਉਹ ਤੁਹਾਡੀ ਸਿਹਤ ਦੇ ਉੱਪਰ ਬੁਰਾ ਪ੍ਰਭਾਵ ਪਾ ਸਕਦੀਆਂ, ਬੁਰਾ ਅਸਰ ਪਾ ਸਕਦੀਆਂ ਏ। ਸਰਕਾਰ ਦੇ ਵੱਲੋਂ ਇਹਨਾਂ ਟਾਵਰਾਂ ਦੇ ਲਈ ਨਿਯਮ ਬਣਾਏ ਹੋਏ ਹੈ ਅਤੇ ਨਿਯਮਾਂ ਦੇ ਅੰਤਰਗਤ ਹੀ ਇਹਨਾਂ ਮੋਬਾਈਲ ਕੰਪਨੀਆਂ ਨੂੰ ਕੰਮ ਕਰਨਾ ਪੈਂਦਾ ਹੈ ਅਤੇ ਨਿਯਮਾਂ ਦੇ ਅੰਦਰ ਅੰਦਰ ਹੀ ਇਸ ਦੀ ਮੋਬਾਈਲ ਟਾਵਰਾਂ ਦੀ ਰੇਡੀਏਸ਼ਨ ਨੂੰ ਰੱਖਣਾ ਪੈਂਦਾ ਹੈ ਤਾਂ ਕਿ ਲੋਕਾਂ ਦੀ ਸਿਹਤ ਤੇ ਬੁਰਾ ਪ੍ਰਭਾਵ ਨਾ ਪੈ ਸਕੇ। ਅਤੇ ਸਰਕਾਰ ਸਮੇਂ-ਸਮੇਂ ਦੇ ਉੱਪਰ ਇਹ ਚੈੱਕ ਵੀ ਕਰਦੀ ਰਹਿੰਦੀ ਹੈ। ਹੁਣ ਸਰਕਾਰੀ ਵੈਬਸਾਈਟ ਦੇ ਉੱਪਰ ਸਰਕਾਰ ਦਾ ਦਾਅਵਾ ਹੈ ਕਿ ਵਰਲਡ ਹੈਲਥ ਆਰਗੇਨਾਈਜੇਸ਼ਨ ਜਿਹੜਾ ਡਬਲਿਊ ਐਚ ਓ ਹੈ ਉਸ ਦੇ ਵੱਲੋਂ ਸਟੱਡੀ ਕੀਤੀ ਗਈ ਹੈ ਅਤੇ ਉਸ ਸਟੱਡੀ ਦੇ ਆਧਾਰ ਦੇ ਉੱਪਰ ਇਹਨਾਂ ਮੋਬਾਈਲ ਟਾਵਰਾਂ ਦੇ ਵਿੱਚੋਂ ਨਿਕਲਣ ਵਾਲੀ ਕਮਜ਼ੋਰ ਤਰੰਗਾਂ ਮਨੁੱਖ ਦੇ ਸਿਹਤ ਦੇ ਉੱਪਰ ਕੋਈ ਪ੍ਰਭਾਵ ਨਹੀਂ ਪਾਉਂਦੀਆਂ। ਪਰੰਤੂ ਦੂਜੇ ਪਾਸੇ ਜੇਕਰ ਇਹ ਤਰੰਗਾਂ ਕਮਜ਼ੋਰ ਨਾ ਹੋਣ ਤਾਂ ਫਿਰ ਇਹ ਨੁਕਸਾਨ ਕਰ ਵੀ ਸਕਦੀਆਂ ਹੈ ਅਤੇ ਸੰਸਾਰ ਪੱਧਰ ਦੇ ਉੱਪਰ ਇਸ ਵਿਸ਼ੇ ਦੇ ਉੱਪਰ ਅਧਿਐਨ ਲਗਾਤਾਰ ਚੱਲ ਵੀ ਰਿਹਾ ਹੈ। ਪਰੰਤੂ ਫਿਰ ਵੀ ਜੇਕਰ ਤੁਹਾਨੂੰ ਸ਼ੱਕ ਹੈ ਕਿ ਤੁਹਾਡੇ ਆਲੇ ਦੁਆਲੇ ਵਾਲੇ ਟਾਵਰ ਵੱਧ ਰੇਡੀਏਸ਼ਨ ਛੱਡ ਰਹੇ ਆ, ਵੱਧ ਤਰੰਗਾਂ ਛੱਡ ਰਹੇ ਆ, ਤਾਂ ਤੁਸੀਂ ਖੁਦ ਇਸ ਨੂੰ ਚੈੱਕ ਕਰ ਸਕਦੇ ਹੋ ਅਤੇ ਚੈੱਕ ਕਰਵਾ ਵੀ ਸਕਦੇ ਹੋ। ਤਾਂ ਆਓ ਫਿਰ ਚੱਲਦੇ ਹਾਂ ਇਸ ਤਰੀਕੇ ਦੇ ਵੱਲ। ਇਸ ਦੇ ਲਈ ਦੋਸਤੋ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਕ੍ਰੋਮ ਬਰਾਊਜ਼ਰ ਖੋਲ੍ਹਣਾ ਹੈ ਅਤੇ ਇੱਥੇ ਸੰਚਾਰ ਤਰੰਗ ਸਰਚ ਕਰਨਾ ਹੈ। ਸੰਚਾਰ ਤਰੰਗ ਸਰਚ ਕਰਨਾ ਹੈ ਜਾਂ ਤੁਸੀਂ ਤਰੰਗ ਸੰਚਾਰ ਵੀ ਸਰਚ ਕਰ ਸਕਦੇ ਹੋ। ਤਾਂ ਇੱਥੇ ਤੁਸੀਂ ਦੇਖੋਗੇ ਕਿ ਤਰੰਗ ਸੰਚਾਰ ਦੀ ਵੈਬਸਾਈਟ ਸਾਡੇ ਸਾਹਮਣੇ ਆ ਗਈ, ਸਰਕਾਰੀ ਵੈਬਸਾਈਟ ਹੈਗੀ। ਆਪਾਂ ਇਸ ਦੇ ਉੱਪਰ ਕਲਿੱਕ ਕਰ ਲਵਾਂਗੇ।
ਜਿਸ ਤਰ੍ਹਾਂ ਹੀ ਇਹ ਵੈਬਸਾਈਟ ਖੁੱਲ੍ਹਦੀ ਹੈ, ਤੁਸੀਂ ਦੇਖੋਗੇ ਕਿ ਇਸ ਦੇ ਵਿੱਚ ਪ੍ਰਧਾਨ ਮੰਤਰੀ ਦੀ ਫੋਟੋ ਵੀ ਆਉਂਦੀ ਹੈ ਅਤੇ ਫਿਰ ਮੋਬਾਈਲ ਟਾਵਰਾਂ ਦੀ ਫੋਟੋਆਂ ਵੀ ਤੁਹਾਨੂੰ ਨਜ਼ਰ ਆਉਣਗੀਆਂ। ਤੁਸੀਂ ਸਕਰੋਲ ਕਰਕੇ ਸਭ ਤੋਂ ਹੇਠਾਂ ਚਲੇ ਜਾਣਾ। ਇਸ ਦੇ ਵਿੱਚ ਹੋਰ ਹੋਨਰੇਬਲ ਯੂਨੀਅਨ ਮਿਨਿਸਟਰ ਦੀ ਫੋਟੋ ਵੀ ਲੱਗੀ ਹੋਈ ਹੈ, ਮਿਨਿਸਟਰ ਆਫ ਸਟੇਟਸ ਦੀ we photo ਲੱਗੀ ਹੋਈ ਹੈ, ਕਿਉਂਕਿ ਸਰਕਾਰੀ ਵੈਬਸਾਈਟ ਹੈਗੀ ਹੈ। ਆਪਾਂ ਸਕਰੋਲ ਕਰਕੇ ਸਭ ਤੋਂ ਹੇਠਾਂ ਆ ਜਾਵਾਂਗੇ। ਹੇਠਾਂ ਆਉਣ ਤੋਂ ਬਾਅਦ ਤੁਸੀਂ ਦੇਖੋਗੇ ਕਿ E M F measurement request by public ਵਾਲੀ ਇੱਕ ਸਭ ਤੋਂ ਹੇਠਾਂ ਆਪਸ਼ਨ ਨਜ਼ਰ ਆ ਰਹੀ ਹੈ। ਇਲੈਕਟ੍ਰੋਮੈਗਨੈਟਿਕ ਫੀਲਡ ਦੀ ਮੈਜ਼ਰਮੈਂਟ ਕਰਨ ਵਾਲੀ ਰਿਕੁਐਸਟ ਅਸੀਂ ਇੱਥੋਂ ਭੇਜ ਸਕਦੇ, ਲੋਕ ਭੇਜ ਸਕਦੇ, ਪਬਲਿਕ ਭੇਜ ਸਕਦੀ ਹੈ। ਆਪਾਂ ਇਸ ਦੇ ਉੱਪਰ ਕਲਿੱਕ ਕਰ ਲਵਾਂਗੇ। ਤਾਂ ਹੁਣ ਇੱਥੇ ਕੁਝ ਆਪਣਾ ਡਾਟਾ ਭਰਨਾ ਪਵੇਗਾ ਸਾਨੂੰ। ਸਭ ਤੋਂ ਪਹਿਲਾਂ ਆਪਾਂ ਨਾਮ ਭਰ ਲਵਾਂਗੇ, ਉਸ ਤੋਂ ਬਾਅਦ ਈਮੇਲ ਐਡਰੈਸ ਭਰਨਾ ਪਵੇਗਾ ਅਤੇ ਫਿਰ ਆਪਣਾ ਮੋਬਾਈਲ ਨੰਬਰ ਭਰਨਾ ਪਵੇਗਾ ਅਤੇ ਉਸ ਤੋਂ ਬਾਅਦ ਸਕਰੋਲ ਕਰਕੇ ਹੇਠਾਂ ਨੈਕਸਟ ਦੇ ਉੱਪਰ ਆਪਾਂ ਕਲਿੱਕ ਕਰਾਂਗੇ ਤਾਂ ਸਾਡੀ ਈਮੇਲ ਆਈਡੀ ਜਿਹੜੀ ਅਸੀਂ ਭਰੀ ਸੀ ਉਸ ਦੇ ਉੱਪਰ O T P ਆਏਗੀ। ਆਪਾਂ ਇੱਥੇ O T P ਭਰ ਲਵਾਂਗੇ ਅਤੇ ਉਸ ਤੋਂ ਬਾਅਦ ਅਸੀਂ ਆਪਣਾ ਇੱਥੇ ਐਡਰੈਸ ਭਰਨਾ ਪਵੇਗਾ ਜਿੱਥੇ ਆਪਾਂ ਟੈਸਟਿੰਗ ਕਰਵਾਉਣੀ ਹੈ। ਐਡਰੈਸ ਭਰਨ ਤੋਂ ਬਾਅਦ ਤੁਸੀਂ ਦੇਖੋਗੇ ਕਿ ਇੱਥੇ ਸਰਕਾਰ ਦੇ ਵੱਲੋਂ ਫੀਸ ਮੰਗੀ ਜਾਂਦੀ ਹੈ। ਟੈਸਟਿੰਗ ਕਰਨ ਦੀ ਚਾਰ ਹਜ਼ਾਰ ਰੁਪਏ ਫੀਸ ਸਰਕਾਰ ਤੋਂ ਲਈ ਜਾ ਰਹੀ ਹੈ ਅਤੇ ਪੇਮੈਂਟ ਕਰਨ ਦੇ ਵੱਖ-ਵੱਖ ਮਾਧਿਅਮ ਮੌਜੂਦ ਹੈ। ਤੁਸੀਂ ਕਿਸੇ ਵੀ ਮਾਧਿਅਮ ਦੇ ਨਾਲ ਪੇਮੈਂਟ ਕਰ ਸਕਦੇ ਹੋ ਅਤੇ ਉਸ ਤੋਂ ਬਾਅਦ ਪ੍ਰੋਸੀਡ ਔਨਲਾਈਨ ਪੇਮੈਂਟ ਤੇ ਜਾ ਕੇ ਆਪਾਂ ਪੇਮੈਂਟ ਕਰ ਦੇਣੀ ਹੈ ਅਤੇ ਪੇਮੈਂਟ ਕਰਨ ਤੋਂ ਬਾਅਦ ਫਿਰ ਤੁਹਾਡੀ ਰਿਕੁਐਸਟ ਚਲੀ ਜਾਵੇਗੀ ਅਤੇ ਉਸ ਤੋਂ ਬਾਅਦ ਤੁਹਾਡੀ ਉਸ ਥਾਂ ਦੀ ਟੈਸਟਿੰਗ ਸਰਕਾਰ ਦੇ ਅਧਿਕਾਰੀਆਂ ਦੇ ਵੱਲੋਂ ਆ ਕੇ ਕੀਤੀ ਜਾਵੇਗੀ ਕਿ ਉਸ ਜਗ੍ਹਾ ਦੇ ਉੱਪਰ ਜਿਹੜੇ ਮੋਬਾਈਲ ਟਾਵਰ ਹੈਗਾ ਉਸ ਦੇ ਵੱਲੋਂ ਰੇਡੀਏਸ਼ਨ ਮਾਪਦੰਡਾਂ ਤੋਂ ਕਿਤੇ ਜ਼ਿਆਦਾ ਤਾਂ ਨਹੀਂ ਕੀਤੀ ਜਾ ਰਹੀ, ਅਤੇ ਜੇਕਰ ਮਾਪਦੰਡਾਂ ਤੋਂ ਰੇਡੀਏਸ਼ਨ ਵੱਧ ਹੋਈ ਤਾਂ ਫਿਰ ਸਰਕਾਰ ਦੇ ਵੱਲੋਂ ਲੱਖਾਂ ਰੁਪਈਏ ਉਸ ਕੰਪਨੀ ਨੂੰ ਜੁਰਮਾਨਾ ਵੀ ਲਗਾਇਆ ਜਾ ਸਕਦਾ ਹੈ ਅਤੇ ਫਿਰ ਮਾਪਦੰਡਾਂ ਦੇ ਮੁਤਾਬਕ ਹੀ ਉੱਥੇ ਤਰੰਗਾਂ ਪੈਦਾ ਹੋਣਗੀਆਂ। ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਬਾਈ ਜੀ ਪੰਜਾਬੀ ਨੂੰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।